ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦੂਜੀਆਂ ਪਾਰਟੀਆਂ ਨੂੰ ਛੱਡ ਛੱਡ ਕੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸਾਡੇ ਭੈਣਾਂ ਭਰਾ ਸ਼ਾਮਲ ਹੋ ਰਹੇ ਆ। ਉਸੇ ਕੜੀ ਤਹਿਤ ਅ, ਸਾਡੇ ਭੈਣ ਜੀ ਕੁਲਵਿੰਦਰ ਕੌਰ ਤੇ ਸਾਡੇ ਭੈਣ ਜੀ ਅੰਜੂ ਵਰਨਾ ਵਰਮਾ ਜੀ ਦੀ ਪ੍ਰੇਰਨਾ ਸਦਕਾ ਵਾਰਡ ਨੰਬਰ ਦਸ ਤੋਂ ਅ, ਤੇ ਨਾਲ ਮੁਰਾਦਪੁਰਾ ਕਲਾਂ ਪਿੰਡ ਦੇ ਤੇ ਨਾਲ ਸ਼ਹਿਰ ਦੀ ਅ, ਕਲੋਨੀ ਦੇ ਵਿੱਚ ਇਹ ਸਾਥੀ ਰਹਿੰਦੇ ਆ, ਉਹ ਸ਼ਾਮਲ ਹੋਏ ਆ। ਮੇਰੇ ਨਾਲ ਮੇਰੇ ਕੈਬਨਿਟ ਦੇ ਕਲੀਗ ਵਰਿੰਦਰ ਗੋਇਲ ਜੀ, ਸਾਡੇ ਵਰਕਿੰਗ ਪ੍ਰੈਜ਼ੀਡੈਂਟ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਚੇਅਰਮੈਨ ਮੰਡੀ ਬੋਰਡ ਹਰਚੰਦ ਸਿੰਘ ਬਰਸਟ ਜੀ, ਸਾਡੇ ਗੁਰਪ੍ਰੀਤ ਬਲਾਂਵਾਲੀ ਜੀ ਐਮਐਲਏ ਸਾਹਿਬ ਸਰਦੂਲਗੜ੍ਹ ਤੋਂ ਤੇ ਹੋਰ ਵੀ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਸਾਥੀ। ਤੇ ਮੈਂ ਇਹਨਾਂ ਸਾਥੀਆਂ ਨੂੰ ਜਿਹੜੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਆਏ ਆ, ਇਹਨਾਂ ਨੂੰ ਜੀ ਆਇਆਂ ਨੂੰ ਕਹਿਣਾ। ਸਰਦਾਰ ਮੁਖਤਾਰ ਸਿੰਘ ਸੰਧੂ ਜੀ, ਇਹ ਅਕਾਲੀ ਦਲ ਦੇ ਟ੍ਰੇਡ ਵਿੰਗ ਦੇ ਪ੍ਰਧਾਨ ਸਨ। ਸਾਡੇ ਰਮਨ ਸੰਧੂ ਜੀ, ਜੱਜ ਸਿੰਘ ਜੀ, ਰਮਨਦੀਪ ਕੌਰ ਜੀ, ਰਣਜੀਤ ਸਿੰਘ ਜੀ, ਹਰਸ਼ ਕਪੂਰ ਜੀ, ਸ਼ਿਵ ਸਿੰਘ ਜੀ, ਨਰੇਸ਼ ਗਿੱਲ ਜੀ, ਜੋਗੇਸ਼ ਸੂਦ ਜੀ, ਕ੍ਰਿਸ਼ਨਾ ਜੀ, ਕਰਨ ਜੀ। ਤੇ ਮੈਂ ਇਹਨਾਂ ਸਾਰੇ ਸਾਥੀਆਂ ਦਾ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਤੇ ਇਹਨਾਂ ਨੂੰ ਜੀ ਆਇਆਂ ਨੂੰ ਕਹਿਣਾ, welcome ਕਰਦਾ ਤੇ ਨਾਲ ਇਹ ਵਿਸ਼ਵਾਸ ਦਿਵਾਉਣਾ ਕਿ ਤੁਹਾਡੇ ਕੋਈ ਵੀ ਸਰਕਾਰੀ ਦਰਬਾਰੇ ਕੰਮਕਾਰ ਜਾਂ ਤੁਹਾਡੇ ਜਿਹੜੇ ਪਿੰਡ ਜਾਂ ਸ਼ਹਿਰ ਦੇ ਵਿੱਚ ਕੋਈ ਭੈਣਾਂ ਭਰਾ ਨੇ, ਉਹਨਾਂ ਦੇ ਵੀ ਕੋਈ ਸਾਂਝੇ ਕੰਮ ਨੇ ਜਾਂ ਕੋਈ ਉਹਨਾਂ ਦੇ ਨਿੱਜੀ ਕੰਮ ਨੇ, ਉਹ ਪਹਿਲ ਦੇ ਆਧਾਰ ਤੇ ਹੋਣਗੇ। ਇਹ ਉਹ ਯੂਥ ਦੀ ਟੀਮ ਆ ਜਿਹਨੇ ਲੰਮਾ ਸਮਾਂ ਰਵਾਇਤੀ ਪਾਰਟੀਆਂ ਦੇ ਵਿੱਚ ਰਹਿ ਕੇ ਮਿਹਨਤ ਕੀਤੀ ਤੇ ਉਹ ਰਵਾਇਤੀ ਪਾਰਟੀਆਂ ਇਹਨਾਂ ਨੌਜਵਾਨ ਜੁਝਾਰੂ ਯੋਧਿਆਂ ਦਾ ਮੁੱਲ ਨਹੀਂ ਪਾਇਆ। ਇਹ ਅੱਜ ਆਪਦੀ ਅਸਲ ਪਾਰਟੀ ਦੇ ਵਿੱਚ ਆ ਗਏ, ਜਿੱਥੇ ਇਹਨਾਂ ਨੂੰ ਅਸਲ 'ਚ ਮਾਨ ਸਨਮਾਨ ਮਿਲਣਾ। ਤੇ ਇਹ ਸਾਰੇ ਸਾਥੀ ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨਾਲ ਜੁੜ ਕੇ ਆਏ ਆ। ਇਹਨਾਂ ਨੇ ਇਹ ਗੱਲ ਆਖੀ ਆ ਵੀ ਸਰਦਾਰ ਭਗਵੰਤ ਸਿੰਘ ਮਾਨ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜੋ ਨੌਜਵਾਨਾਂ ਪ੍ਰਤੀ ਚੰਗੀ ਸੋਚ ਆ, ਜੋ ਨੌਜਵਾਨਾਂ ਨੂੰ, ਬੱਚਿਆਂ ਨੂੰ ਇਹਨਾਂ ਨੇ ਟਿਫਨ ਦਿੱਤੇ ਆ, ਨੌਕਰੀਆਂ ਦਿੱਤੀਆਂ ਛਪੰਜਾ ਹਜ਼ਾਰ ਤੋਂ ਵੱਧ, ਸਾਨੂੰ ਆਸ ਆ ਵੀ ਆਉਣ ਵਾਲੇ ਸਮੇਂ 'ਚ ਸਾਡੇ ਭੈਣਾਂ ਭਰਾਵਾਂ ਨੂੰ ਤੇ ਸਾਨੂੰ ਵੀ ਯੋਗਤਾ ਦੇ ਆਧਾਰ ਤੇ ਕਾਨੂੰਨ ਦੇ ਵਿੱਚ ਰਹਿ ਕੇ ਉਹ ਸਾਨੂੰ ਵੀ ਕਿਤੇ ਨਾ ਕਿਤੇ ਸਰਕਾਰੀ ਨੌਕਰੀਆਂ ਤੇ ਐਡਜਸਟ ਕਰਨਗੇ। ਤੇ ਇਹ ਸਾਰਿਆਂ ਨੂੰ ਪਤਾ ਵੀ ਜਿਹੜਾ ਬੱਚਾ ਇੰਟੈਲੀਜੈਂਟ ਆ, ਜਿਹਨੇ ਪੜ੍ਹਾਈ ਵੱਧ ਕੀਤੀ ਆ, ਇਹਨਾਂ ਨੂੰ ਇਹ ਪਤਾ ਵਾ ਵੀ ਉਹਨਾਂ ਦਾ ਮੁੱਲ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਪੈ ਸਕਦਾ। ਅਕਾਲੀ ਦਲ ਕਾਂਗਰਸ ਦੇ ਵਿੱਚ ਇਹਨਾਂ ਆਪ ਦੱਸਿਆ ਵੀ ਤਿੰਨ ਤਿੰਨ ਚਾਰ ਚਾਰ ਭਰਤੀਆਂ ਵੇਖੀਆਂ, ਸਿਲੈਕਸ਼ਨ ਹੋ ਜਾਣੀ, ਜਿੱਦਣ ਜਾ ਕੇ ਅਲਾਟਮੈਂਟ ਹੋਣੀ, ਸਟੇਸ਼ਨ ਮਿਲਣ ਦੀ ਵਾਰੀ ਹੋਣੀ, ਉਦਣ ਪੈਸਿਆਂ ਦੀ ਮੰਗ ਕੀਤੀ ਜਾਣੀ ਜਾਂ ਕਹਿ ਦੇਣਾ ਕਿਸੇ ਮੰਤਰੀ ਦੀ ਸਿਫਾਰਸ਼ ਹੈਗੀ ਹੈ ਤੇ ਫਿਰ ਗੱਲ ਬਣਨੀ ਹੈ। ਇਹਨਾਂ ਨੇ ਆਪ ਦੱਸਿਆ ਵੀ ਸਾਡੇ ਪਿੰਡ ਦੇ ਵਿੱਚ ਸਾਡੇ ਰਿਸ਼ਤੇਦਾਰਾਂ ਨੂੰ, ਕਈ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਬਿਨਾਂ ਸਿਫਾਰਸ਼ ਤੋਂ ਤੇ ਬਿਨਾਂ ਪੈਸੇ ਤੋਂ ਮਿਲੀਆਂ, ਜੁਆਇਨਿੰਗ ਲੈਟਰਾਂ ਉਹਨਾਂ ਨੂੰ ਬਿਨਾਂ ਮੋਰੀ ਵਾਲਾ ਪੈਸਾ ਦੇਣ ਤੋਂ ਬਿਨਾਂ ਮਿਲੀਆਂ ਵਾ। ਤੇ ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ 'ਚ ਵੀ ਦੋ ਲੱਖ ਦੇ ਲਗਭਗ, ਜਿਹਦੇ ਵਿੱਚ ਜਿਹੜਾ ਇਨਵੈਸਟ ਪੰਜਾਬ ਦੇ ਵਿੱਚ ਇੰਡਸਟਰੀ ਲੱਗੀ ਆ, ਉਹਦੇ ਵਿੱਚ ਵੀ ਨੌਕਰੀਆਂ ਮਿਲਣਗੀਆਂ, ਸਰਕਾਰੀ ਤੌਰ ਤੇ ਵੀ ਨਵੀਆਂ ਨੌਕਰੀਆਂ ਨਿਕਲਣਗੀਆਂ, ਜਿਹਦੇ 'ਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਿਸਤਾਰ 'ਚ ਦੱਸਿਆ ਵੀ ਅੱਸੀ ਹਜ਼ਾਰ ਨਫਰੀ ਆ ਪੁਲਿਸ ਦੀ, ਕੁਝ ਜਿਹੜੇ ਰਿਟਾਇਰ ਹੋਏ ਮੁਲਾਜ਼ਮ ਉਹਨਾਂ ਦੀ ਭਰਤੀ ਹੋਣੀ ਆ, ਉਹਦੇ ਬਾਅਦ ਵੀਹ ਹਜ਼ਾਰ ਹੋਰ ਵਧਾਉਣੀ ਆ, ਇੱਕ ਲੱਖ ਨਫਰੀ ਕਰਨੀ ਆ ਪੁਲਿਸ ਮੁਲਾਜ਼ਮਾਂ ਦੀ। ਇਸੇ ਤਰ੍ਹਾਂ ਹੀ ਪਟਵਾਰੀਆਂ ਦੀਆਂ ਭਰਤੀਆਂ, ਨਾਇਬ ਤਹਿਸੀਲਦਾਰ, ਐਸਡੀਐਮ, ਡੀਐਸਪੀ, ਹੋਰ ਬੈਂਕਾਂ ਦੇ ਵਿੱਚ ਭਰਤੀਆਂ ਹੋਣੀਆਂ, ਟੀਚਰ ਭਰਤੀ ਕਰਨੇ ਆ, ਜਿਹੜੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੰਡਸਟਰੀ ਦੇ ਵਿੱਚ ਤੇ ਸਰਕਾਰੀ ਤੌਰ ਤੇ ਪਾ ਕੇ ਲਗਭਗ ਦੋ ਲੱਖ ਦੇ ਕਰੀਬ ਨੌਕਰੀਆਂ ਜਿਹੜੀਆਂ ਉਸ ਪੰਜਾਬ ਦੇ ਵਿੱਚ ਪੈਦਾ ਹੋਣੀਆਂ ਤੇ ਇਹਨਾਂ ਨੌਜਵਾਨ ਬੱਚਿਆਂ ਨੂੰ ਵੀ ਐਡਜਸਟ ਕਰਨਾ। ਆਪਾਂ ਵੇਖਦੇ ਰਹੇ ਹਾਂ ਅਕਾਲੀ ਦਲ ਕਾਂਗਰਸ ਸਰਕਾਰਾਂ ਦੇ ਵੇਲੇ, ਆਪਾਂ ਡਾਟਾ ਕੱਢ ਲਈਏ, ਪੂਰੇ ਪੰਜ ਸਾਲਾਂ ਦੇ ਵਿੱਚ ਪੰਦਰਾਂ ਹਜ਼ਾਰ ਨੌਕਰੀ ਨਹੀਂ ਦਿੱਤੀ ਹੋਣੀ ਪੂਰੇ ਪੰਜ ਸਾਲਾਂ ਦੇ ਵਿੱਚ, ਭਾਵੇਂ ਕਾਂਗਰਸ ਦੇ ਪੰਜ ਸਾਲ ਕੱਢ ਲਈਏ, ਭਾਵੇਂ ਅਕਾਲੀ ਦਲ ਦੇ ਪੰਜ ਸਾਲ ਕੱਢ ਲਈਏ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹਨੇ ਇੰਨਾ ਮਾਨ ਸਨਮਾਨ ਨੌਜਵਾਨ ਬੱਚਿਆਂ ਨੂੰ ਦਿੱਤਾ, ਬਿਜਲੀ ਫ੍ਰੀ ਦਿੱਤੀ, ਹਰ ਘਰ ਨੂੰ ਬਿਨਾਂ ਪੱਖਪਾਤ ਤੋਂ ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਪਿਆ। ਦਸ ਲੱਖ ਰੁਪਏ ਵਾਲਾ ਸਿਹਤ ਬੀਮਾ ਯੋਜਨਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਕਰਾਉਣਾ ਸ਼ੁਰੂ ਕੀਤਾ ਤਰਨ ਤਾਰਨ ਤੋਂ, ਪੂਰੇ ਪੰਜਾਬ ਦੇ ਹਰ ਘਰ ਦਾ, ਹਰ ਪਰਿਵਾਰ ਦਾ ਹੋਣਾ ਵਾ, ਉਹਦੇ ਵਿੱਚ ਬੜਾ ਵੱਡਾ ਬੈਨੀਫਿਟ ਮਿਲਣਾ। ਕੋਈ ਬਿਮਾਰੀ ਨਾ ਕਦੀ ਕਿਸੇ ਪਰਿਵਾਰ 'ਚ ਕੋਈ ਡੈਥ ਨਹੀਂ ਹੋਈ। ਲੋਕਾਂ ਦੀ ਉੱਥੋਂ ਡੈਥ ਹੁੰਦੀ ਜਦੋਂ ਪੈਸਿਆਂ ਦਾ ਇੰਤਜ਼ਾਮ ਨਹੀਂ ਹੁੰਦਾ, ਸੋਚ ਸੋਚ ਕੇ ਹਾਰਟ ਅਟੈਕ ਆ ਜਾਣੇ, ਕਈ ਵਾਰ ਪੈਸਿਆਂ ਦੁੱਖੋਂ ਹਸਪੀਟਲ 'ਚ ਇਲਾਜ ਕਰਾਉਣਾ ਜਾਣਾ ਤਾਂ ਡੈਥ ਹੋ ਜਾਂਦੀ। ਉਹ ਚੀਜ਼ਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਗਰਾਊਂਡ ਤੋਂ ਵਾਚ ਕੇ ਲੋਕਾਂ ਦਾ ਫ੍ਰੀ ਇਲਾਜ ਕਰਾਉਣ ਦਾ ਜਿਹੜਾ ਅਹਿਦ ਲਿਆ, ਉਹਦੇ 'ਚ ਦਸ ਲੱਖ ਰੁਪਏ ਦਾ ਕਾਰਡ ਬਣਾਇਆ।
ਫਿਰ ਜੇ ਆਪਾਂ ਨਹਿਰੀ ਪਾਣੀ ਦੀ ਗੱਲ ਕਰੀਏ, ਕਿਸਾਨਾਂ ਦੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਦਾ ਕਰਤਾ, ਨਵੇਂ ਖਾਲੇ ਬਣੇ, ਨਹਿਰਾਂ ਬਣੀਆਂ, ਅੰਡਰਗਰਾਉਂਡ ਪਾਈਪ ਪਾਏ, ਕਿਸਾਨਾਂ ਨੂੰ ਖੇਤਾਂ ਦੇ ਵਿੱਚ ਚੌਵੀ ਘੰਟੇ ਬਿਜਲੀ ਦਿੱਤੀ, ਜਿਹੜੀ ਬਿਜਲੀ ਰਾਤ ਨੂੰ ਬਾਰਾਂ ਇੱਕ ਵਜੇ ਅਕਾਲੀ ਦਲ ਤੇ ਕਾਂਗਰਸ ਦੀ ਗੌਰਮੈਂਟ ਦੇ ਵਿੱਚ ਆਉਂਦੀ, ਚੌਵੀ ਘੰਟੇ ਬਿਜਲੀ ਚੱਲਦੀ ਆ। ਕਿਸਾਨ ਸੂਰਜ ਚੜ੍ਹੇ ਤੋਂ ਸਵੇਰੇ ਛੇ ਵਜੇ ਆਪਦੇ ਖੇਤ ਜਾਂਦਾ ਤੇ ਸ਼ਾਮਾਂ ਨੂੰ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਆਪਦੀ ਫਸਲ ਨੂੰ ਪਾਣੀ ਲਾ ਕੇ ਆਪਦੇ ਘਰ ਦੇ ਵਿੱਚ ਸਿਰਹਾਣੇ ਥੱਲੇ ਬਾਂਹ ਦੇ ਕੇ ਰਾਤ ਨੂੰ ਜਿਵੇਂ ਨੌਕਰੀ ਵਾਲੇ ਨਜ਼ਾਰੇ ਨਾਲ ਸੌਂਦੇ ਆ, ਉਸੇ ਤਰ੍ਹਾਂ ਹੀ ਕਿਸਾਨ ਆਪਦੇ ਸਿਰਹਾਣੇ ਥੱਲੇ ਬਾਂਹ ਦੇ ਕੇ ਸੌਂਦਾ। ਫਿਰ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਨੌਜਵਾਨਾਂ ਨੂੰ, ਵਪਾਰੀਆਂ ਨੂੰ, ਹਰ ਵਰਗ ਨੂੰ ਥਾਂ ਥਾਂ ਤੇ ਐਡਜਸਟ ਕੀਤਾ ਗਿਆ, ਹਰ ਵਰਗ ਦਾ ਖਿਆਲ ਰੱਖਿਆ ਗਿਆ। ਵਪਾਰੀਆਂ ਨੂੰ ਵੀ ਸਹੂਲਤਾਂ ਦਿੱਤੀਆਂ, ਜਿੱਥੋਂ ਤੱਕ ਕਰ ਸਕਦੇ ਸੀ ਵਪਾਰੀਆਂ ਦਾ ਵੀ ਫਾਇਦਾ ਕੀਤਾ। ਹਰ ਵਰਗ ਨੂੰ ਅਹਿਮ ਯੋਗਦਾਨ ਦਿੱਤਾ ਸਰਦਾਰ ਭਗਵੰਤ ਸਿੰਘ ਮਾਨ ਨੇ। ਉਹਨਾਂ ਚੀਜ਼ਾਂ ਨੂੰ ਵੇਖ ਕੇ ਦਿਨ ਬ ਦਿਨ ਆਮ ਆਦਮੀ ਪਾਰਟੀ ਦਾ ਕਾਫਲਾ ਵੱਡਾ ਹੋ ਰਿਹਾ। ਤੇ ਜਿਹੜੇ ਵਿਰੋਧੀ ਇਹ ਗੱਲ ਕਹਿੰਦੇ ਸੀ ਵੀ ਜਿਹੜੀ ਦੋ ਹਜ਼ਾਰ ਸਤਾਈ ਦਾ ਫਾਈਨਲ ਹੈ ਇਲੈਕਸ਼ਨ ਦਾ, ਉਹਦਾ ਸੈਮੀ ਫਾਈਨਲ ਤਰਨਤਾਰਨ ਵਾਲੀ ਬਾਈ ਇਲੈਕਸ਼ਨ ਆ, ਤੇ ਜਿਹੜਾ ਇਹ ਦੋ ਹਜ਼ਾਰ ਪੱਚੀ ਵਾਲੀ ਇਹ ਬਾਈ ਇਲੈਕਸ਼ਨ ਜਿਹੜਾ ਵੀ ਜਿੱਤੂਗਾ ਉਹ ਦੋ ਹਜ਼ਾਰ ਸਤਾਈ ਚ ਆਊਗਾ। ਇਹ ਵਿਰੋਧੀਆਂ ਦੀ ਗੱਲ ਹੈ, ਅਸੀਂ ਨਹੀਂ ਕਹਿੰਦੇ। ਇਹ ਤੁਸੀਂ ਵੇਖਿਓ, ਵੱਡੇ ਮਾਰਜਨ ਨਾਲ ਲੋਕ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਜਿਤਾਉਣਗੇ। ਤਰਨਤਾਰਨ ਹਲਕੇ ਦੇ ਵੋਟਰ ਸਪੋਰਟਰ ਸਰਦਾਰ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਜੀ ਦੇ ਕੰਮਾਂ ਤੇ ਮੋਹਰ ਲਾਉਣਗੇ। ਵੱਡੀ ਲੀਡ ਨਾਲ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜਣਗੇ। ਮੈਂ ਹੁਣ ਬੇਨਤੀ ਕਰੂੰਗਾ, ਬਰਿੰਦਰ ਗੋਇਲ ਜੀ ਸਾਡੇ ਵਜ਼ੀਰ ਨੇ, ਇਹ ਦੋ ਮਿੰਟ ਇਹਨਾਂ ਸਾਥੀਆਂ ਦਾ ਧੰਨਵਾਦ ਵੀ ਕਰਨਗੇ ਤੇ ਸੰਗਤ ਦੇ ਰੂਬਰੂ ਹੋਣਗੇ।
ਅਰਜਨ ਵਰਮਾ ਜੀ ਤੇ ਇਹਨਾਂ ਦੀ ਸਾਰੀ ਟੀਮ, ਜਿਨ੍ਹਾਂ ਦੀ ਪ੍ਰੇਰਣਾ ਸਦਕਾ ਅੱਜ ਵੱਡੀ ਗਿਣਤੀ ਦੇ ਵਿੱਚ ਆ ਸਾਡੇ ਪਿੱਛੇ ਸਾਥੀ ਖੜੇ ਆ, ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਹਰ ਰੋਜ਼ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਾਰਟੀ ਜੁਆਇਨ ਕਰ ਰਹੇ ਨੇ। ਜਦੋਂ ਦਾ ਇਲੈਕਸ਼ਨ ਇੱਥੇ ਡਿਕਲੇਅਰ ਹੋਇਆ, ਦਿਨੋਂ ਦਿਨ ਕਾਫਲਾ ਵੱਧਦਾ ਜਾ ਰਿਹਾ। ਉਹਦਾ ਵੱਡਾ ਕਾਰਨ, ਜਿਸ ਤਰ੍ਹਾਂ ਮੇਰੇ ਸਾਥੀ ਮੰਤਰੀ ਸਾਹਿਬ ਨੇ ਸਾਰੀਆਂ ਪ੍ਰਾਪਤੀਆਂ ਬਾਰੇ ਦੱਸਿਆ ਹੈ, ਵੱਡੀ ਗੱਲ ਇਹ ਹੈ ਕਿ ਜਦੋਂ ਅਸੀਂ ਇਸ ਇਲੈਕਸ਼ਨ ਦੀ ਸ਼ੁਰੂਆਤ ਕੀਤੀ ਹੈ ਤਾਂ ਅਸੀਂ ਆਪਣੇ ਕੀਤੇ ਕੰਮਾਂ ਦੇ ਆਧਾਰ ਤੇ ਲੋਕਾਂ ਦੇ ਵਿੱਚ ਗਏ। ਸਾਡੇ ਸਾਰੇ ਸਾਥੀ ਅਸੀਂ ਜਾ ਕੇ ਲੋਕਾਂ ਦੇ ਵਿੱਚ ਕਹਿੰਦੇ ਹਾਂ ਕਿ ਅਸੀਂ ਆਹ ਕੰਮ ਕੀਤੇ ਨੇ ਤੇ ਅੱਗੇ ਨੂੰ ਆਹ ਕੰਮ ਕਰਾਂਗੇ। ਦੂਜੀਆਂ ਪਾਰਟੀਆਂ ਲਵੇ ਤਾਂ ਕੋਈ ਗੱਲ ਹੀ ਨਹੀਂ ਕਹਿਣ ਨੂੰ, ਨਾ ਉਹਨਾਂ ਨੇ ਪਹਿਲਾਂ ਕੰਮ ਕੀਤੇ ਆ, ਕਿਉਂਕਿ ਸਰਕਾਰਾਂ ਬੜੀਆਂ ਰਹੀਆਂ ਇਹਨਾਂ ਦੀਆਂ। ਅਕਾਲੀ ਦਲ ਦੀ ਦਸ ਸਾਲ ਤੱਕ ਸਰਕਾਰ ਰਹੀ, ਕਾਂਗਰਸ ਦੀ ਪੰਜ ਸਾਲ ਤੱਕ ਸਰਕਾਰ ਰਹੀ। ਨਾ ਇਹਨਾਂ ਨੇ ਪਹਿਲਾਂ ਕਦੀ ਕੰਮ ਕੀਤੇ ਨੇ ਤੇ ਨਾ ਇਹਨਾਂ ਨੇ ਅੱਗੇ ਕੰਮ ਕੋਈ ਕਰਨੇ ਨੇ ਤੇ ਨਾ ਕੋਈ ਕੰਮ ਕਰਨ ਬਾਰੇ ਇਹ ਕਹਿ ਰਹੇ ਨੇ। ਅਸੀਂ ਕਹਿ ਰਹੇ ਹਾਂ ਤੇ ਲੋਕ ਇਸ ਗੱਲ ਤੇ ਯਕੀਨ ਕਰ ਰਹੇ ਨੇ, ਕਿਉਂਕਿ ਪਿਛਲੇ ਪੌਣੇ ਚਾਰ ਸਾਲ ਦੇ ਕੀਤੇ ਕੰਮ ਇੱਕ ਇਤਿਹਾਸ ਬਣ ਗਏ ਨੇ।
ਲੋਕ ਅਸੀਂ ਇੱਕ ਦੋ ਹਜ਼ਾਰ ਬਾਈ ਦੇ ਵਿੱਚ ਕਿਹਾ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ, ਅਸੀਂ ਉਹ ਬਦਲਾਅ ਲੈ ਕੇ ਆਏ। ਅੱਜ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਦੱਸਿਆ, ਨੌਕਰੀਆਂ ਤਾਂ ਅਸੀਂ ਦਿੱਤੀਆਂ ਦਿੱਤੀਆਂ, ਅਸੀਂ ਨੌਕਰੀਆਂ ਦੇਣ ਦੇ ਨਾਲ ਨਾਲ ਲੋਕਾਂ ਦੀਆਂ ਜਿਹੜੀ ਸੀ ਵਿਚਾਰ ਬਦਲਤੇ ਸਨ। ਪਹਿਲਾਂ ਇੱਕ ਧਾਰਨਾ ਸੀ ਕਿ ਜੇ ਸਰਕਾਰੀ ਨੌਕਰੀ ਲੈਣੀ ਹੈ ਫਿਰ ਜ਼ਿਆਦਾ ਪੈਸੇ ਚਾਹੀਦੇ ਆ ਤੇ ਜਾਂ ਫਿਰ ਕੋਈ ਸਿਫਾਰਿਸ਼ ਚਾਹੀਦੀ ਆ, ਤੇ ਅਸੀਂ ਧਾਰਨਾ ਬਦਲ ਕੇ ਰੱਖਤੀ। ਸਤਵੰਜਾ ਹਜ਼ਾਰ ਦੇ ਕਰੀਬ ਨੌਕਰੀ ਦਿੱਤੀ ਤੇ ਡੰਕੇ ਦੀ ਚੋਟ ਤੇ ਅਸੀਂ ਕਹਿੰਦੇ ਆ ਕਿ ਕੋਈ ਬੰਦਾ ਪੰਜਾਬ ਚੋਂ ਕਹਦੇ ਕਿਸੇ ਨੂੰ ਪੈਸਾ ਦੇਣਾ ਪਿਆ ਹੋਵੇ ਜਾਂ ਕਿਸੇ ਨੂੰ ਕਿਸੇ ਦੀ ਸਿਫਾਰਿਸ਼ ਕਰਾਉਣੀ ਪਈ ਹੋਵੇ। ਅੱਜ ਇਸੇ ਕਰਕੇ ਪੰਜਾਬ ਦਾ ਜਿਹੜਾ ਯੂਥ ਬਾਹਰਲੇ ਦੇਸ਼ਾਂ ਨੂੰ ਭੱਜਿਆ ਫਿਰਦਾ ਸੀ, ਅੱਜ ਕੋਈ ਵੀ ਬਾਹਰ ਜਾਣ ਦੇ ਲਈ ਤਿਆਰ ਨਹੀਂ। ਪਹਿਲਾਂ ਜਹਾਜ਼ ਭਰੇ ਜਾਂਦੇ ਸੀ, ਹੁਣ ਜਹਾਜ਼ਾਂ 'ਚ ਕੋਈ ਚੜ੍ਹਨ ਨੂੰ ਤਿਆਰ ਨਹੀਂ। ਇਸ ਲਈ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਕੀਤੇ ਕੰਮ ਤੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਉਹਨਾਂ ਦਾ ਸੁਨੇਹਾ, ਅੱਜ ਲੋਕ ਉਸ ਦੇ ਨਾਲ ਖੜ੍ਹ ਗਏ ਨੇ। ਲੋਕਾਂ ਨੂੰ ਹੁਣ ਯਕੀਨ ਹੋ ਗਿਆ ਕਿ ਆਮ ਆਦਮੀ ਪਾਰਟੀ ਜੋ ਕਹਿੰਦੀ ਹੈ ਉਹ ਕਰਕੇ ਦਿਖਾਉਂਦੀ, ਤੇ ਅਸੀਂ ਉਹ ਕਰਕੇ ਦਿਖਾਇਆ। ਆ ਹੁਣ ਦੂਜੇ ਲੋਕ ਕੋਈ ਧਰਮ ਦੀ ਆੜ ਲੈ ਰਿਹਾ, ਕੋਈ ਹੋਰ ਗੱਲਾਂ ਕਰ ਰਿਹਾ, ਕੋਈ ਮਾਹੌਲ ਖਰਾਬ ਕਰਨ ਦੀ ਗੱਲ ਕਰ ਰਿਹਾ, ਪਰ ਅੱਜ ਲੋਕ ਬਹੁਤ ਸਿਆਣੇ ਨੇ। ਲੋਕ ਸਿਰਫ ਤੇ ਸਿਰਫ ਕੰਮ ਦੇਖਦੇ ਆ। ਲੋਕ ਇਹਨਾਂ ਗੱਲਾਂ ਦੇ ਵਿੱਚ ਨਹੀਂ ਆਉਂਦੇ, ਕਿਉਂਕਿ ਇਹ ਗੱਲਾਂ ਸਾਰੀਆਂ ਪੰਜਾਬ ਨੇ ਬੜੀਆਂ ਦੇਖੀਆਂ ਨੇ, ਪੰਜਾਬ ਨੇ ਬੜਾ ਨੁਕਸਾਨ ਉਠਾਇਆ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੇ ਸਵਾ ਸਾਲ ਦੇ ਵਿੱਚ, ਖਾਸ ਤੌਰ ਤੇ ਤਰਨਤਾਰਨ ਹਲਕੇ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਪਹਿਲੇ ਦਿਨ ਹੀ ਇੱਥੇ ਚਾਲੀ ਕਰੋੜ ਰੁਪਇਆ ਮਨਜ਼ੂਰ ਕੀਤਾ। ਸਾਰੇ ਪਾਸੇ ਵਿਕਾਸ ਦੇ ਕੰਮ ਚੱਲ ਰਹੇ ਨੇ ਤੇ ਇਹ ਵਿਕਾਸ ਦੇ ਕੰਮ ਨਿਰੰਤਰ ਇਸੇ ਤਰ੍ਹਾਂ ਜਾਰੀ ਰਹਿਣਗੇ। ਤੇ ਜਿਹੜਾ ਤਰਨਤਾਰਨ ਹਲਕਾ ਹੈ, ਸਰਦਾਰ ਹਰਮੀਤ ਸਿੰਘ ਸੰਧੂ ਸਾਹਿਬ ਜਿਹੜੇ ਪਹਿਲਾਂ ਵੀ ਤਿੰਨ ਵਾਰੀ ਨੁਮਾਇੰਦਗੀ ਕਰ ਚੁੱਕੇ ਨੇ, ਇੱਕ ਹੰਢੇ ਹੋਏ ਲੋਕਾਂ ਦੇ ਪਰਖੇ ਹੋਏ ਆਗੂ ਨੇ, ਤੇ ਇਹਨਾਂ ਨੂੰ ਲੋਕ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਜਿਤਾਉਣਗੇ ਤੇ ਇਹ ਵਿਕਾਸ ਦੇ ਕੰਮ ਹਮੇਸ਼ਾ ਚੱਲਦੇ ਰਹਿਣਗੇ। ਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਜਿਸ ਤਰ੍ਹਾਂ ਲੋਕਾਂ ਦਾ ਸਹਿਯੋਗ ਮਿਲ ਰਿਹਾ, ਲੋਕ ਆਪ ਮੁਹਾਰੇ ਗੱਲਾਂ ਕਰਦੇ ਨੇ। ਅਸੀਂ ਪਿੰਡਾਂ ਜਾ ਕੇ ਦੇਖਿਆ, ਉੱਥੇ ਸਾਡੇ ਕਹਿਣ ਦੀ ਲੋੜ ਨਹੀਂ ਹੈ, ਜਿਹੜੀਆਂ ਗੱਲਾਂ ਅਸੀਂ ਕਹਿਣ ਜਾਂਦੇ ਤੇ ਲੋਕ ਆਪ ਹੀ ਆਪਣੇ ਆਪ ਹੀ ਕਹੀ ਜਾਂਦੇ ਆ, ਆਹ ਕੰਮ ਕੀਤੇ ਜੀ ਤੁਹਾਨੇ, ਆਹ ਕੰਮ ਕੀਤੇ। ਸੇ ਇਹਨਾਂ ਕੰਮਾਂ ਦੇ ਸਦਕਾ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਫੇਰ ਸਰਕਾਰ ਬਣਾ ਕੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਹੁਣ ਬੇਨਤੀ ਕਰਦਾ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਦੋ ਮਿੰਟ ਤੁਹਾਡੇ ਰੂਬਰੂ ਹੋਣਗੇ। ਧੰਨਵਾਦ।
ਬਹੁਤ ਬਹੁਤ ਧੰਨਵਾਦ ਹੈ। ਜਿਹੜੇ ਨਵੇਂ ਪਰਿਵਾਰ ਆਮ ਆਦਮੀ ਪਾਰਟੀ 'ਚ ਜੁਆਇਨ ਹੋਏ ਨੇ, ਇਹਨਾਂ ਦੀਆਂ ਦਿਲ ਦੀ ਗਹਿਰਾਈ ਤੋਂ ਅਸੀਂ ਜੀ ਆਇਆਂ ਆਖਦੇ ਹਾਂ ਔਰ ਇਹੋ ਹੀ ਇਹਨਾਂ ਨੂੰ ਵੀ ਇੱਕੋ ਬੇਨਤੀ ਹੈ ਵੀ ਤਗੜੇ ਹੋ ਕੇ ਆਮ ਆਦਮੀ ਪਾਰਟੀ ਦੇ ਨਾਲ ਇਮਾਨਦਾਰੀ ਨਾਲ ਕੰਮ ਕਰੋ, ਤਾਂ ਜੋ ਕਿ ਤੁਹਾਡੀ ਮਿਹਨਤ ਨੂੰ ਪਾਰਟੀ ਵੇਖਦਿਆਂ ਹੋਇਆਂ ਆਪਣੇ ਆਪ ਹੀ ਤੁਹਾਡਾ ਜਿਹੜਾ ਕੱਦ ਹੈ ਉਹ ਵਾਧਾ ਨਜ਼ਰ ਆਊਗਾ। ਸੋ ਦਿਲ ਦੀ ਗਹਿਰਾਈ ਤੋਂ ਫਿਰ ਇੱਕ ਵਾਰ ਤੁਹਾਡਾ ਸਾਰਿਆਂ ਦਾ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ।